ਕੈਨੇਡਾ 'ਚ ਨਾ ਦੋ ਅਨਾਉਂਸਰ ਆ, اک ਸ਼ਾਇਦ ناں ਅਮਰ ਸਿੰਘ padda ਸ਼ਾਇਦ ਉਹਦਾ ناں ਤੇ ਦੂਜਾ ਜੋਗਿੰਦਰ ਬਾਸੀ। ਉਹ padda ਜਿਹੜਾ ਵਾ, ایہناں دوواں بارے اک بندے نے بڑا سوہنا ਗਾਣਾ بنایا ਕੈਨੇਡਾ ਦੇ وچ، میں کجھ دن پہلاں ਸੁਣ رہیا سیگا۔ کافی ایہناں دی اصلیت اوہنے سامنے لیاندی۔ ਚੰਡੀਗੜ੍ਹ ਯੂਨੀਵਰਸਿਟੀ ਦਾ ਜਦੋਂ ਮਾਮਲਾ ਚੱਲ ਰਿਹਾ ਸੀ ਨਾ، تے اوتھے اک ਲੜਕੀ نے ਚੰਡੀਗੜ੍ਹ ਪੁਲਿਸ ਦੀ اک ਮੁਲਾਜ਼ਮ ਨੂੰ ਕਿਹਾ ਸੀ، "ਹੱਥ ਨਾ ਲਾਈਂ ਮੈਨੂੰ।" ਉਹਨੂੰ ਸਿਮਰਨਜੀਤ ਸਿੰਘ ਮਾਨ ਵੱਲੋਂ ਮਾਈ ਭਾਗੋ ਦਾ ਅਵਾਰਡ ਦਿੱਤਾ ਗਿਆ ਸੀ। ਤੇ ਇਹਨੇ ਟਾਂਚ ਮਾਰੀ اوتھے وی ایتھے ہن ਹੱਥ ਸਾਹਿਬ ਗੁਰਦੁਆਰਾ ਬਣਾਉਣਾ ਚਾਹੀਦਾ। ਉਹ ਭਰਾ, ਇਹੋ ਜਿਹੀਆਂ ਟਿੱਪਣੀਆਂ ਨਾ ਕਰਿਆ ਕਰ, ਕਿ ਹਰਨੇਕ ਨੇਕੀ ਵੀ ਕਰਦਾ ਹੁੰਦਾ ਸੀ ਨਿਊਜ਼ੀਲੈਂਡ ਵਾਲਾ। ਇਹੋ ਜਿਹੇ ਮਸਲਿਆਂ ਦੇ ਵਿੱਚ ਨਹੀਂ ਟਿੱਪਣੀ ਕਰੀ ਹੁੰਦੀ। ਦੂਜਾ ਜੀ ਜੋਗਿੰਦਰ ਬਾਸੀ। ਮੈਨੂੰ ਲੋਕਾਂ ਦੀ ਸਮਝ ਨਹੀਂ ਆਉਂਦੀ ਵੀ ਦੱਸੋ, ਜੋਗਿੰਦਰ ਬਾਸੀ ਕੈਨੇਡੀਅਨ ਪੁਲਿਸ ਦਾ ਅਫਸਰ ਆ ਕਿ ਪੰਜਾਬ ਦਾ ਅਫਸਰ ਆ, ਕਿ ਉਹ ਪੋਲੀਟੀਸ਼ਨ ਆ, ਪ੍ਰੀਮੀਅਰ ਆ ਉਹ ਸੂਬੇ ਦਾ, ਕਿ ਉਹ ਪੰਜਾਬ ਦਾ ਮੁੱਖ ਮੰਤਰੀ ਆ। ਉਹਨੂੰ ਆਪਣੀਆਂ ਮੁਸ਼ਕਲਾਂ ਦੱਸਣਗੇ ਜੀ। ਕੋਈ ਕਹੂਗਾ ਜੀ ਮੇਰੀ ਘਰ ਵਾਲੀ ਜਿਹੜੀ ਸੀ ਉਹ ਮੈਂ ਇੰਡੀਆ ਵਾਂ ਤੇ ਉਹ ਕੈਨੇਡਾ ਭੱਜ ਕੇ ਆ ਗਈ ਆ ਜੀ, ਇੱਥੇ ਆ ਕੇ ਉਹਨੇ ਮੈਂ ਭੇਜਿਆ ਸੀ ਪੈਸੇ ਲਾ ਕੇ ਤੇ ਹੁਣ ਉਹ ਮੈਨੂੰ ਲੈ ਕੇ ਨਹੀਂ ਜਾਂਦੀ। ਕਦੀ ਕੋਈ ਕੁੜੀ ਕਹੂਗੀ ਵੀ ਮੇਰਾ ਘਰ ਵਾਲਾ ਮੈਨੂੰ ਵਿਆਹ ਕਰਾ ਕੇ ਛੱਡ ਗਿਆ ਇੱਥੇ। ਤੇ ਕਈ ਤੇ ਬੰਦੇ ਜਨਾਨੀਆਂ ਇਹਦੇ ਨਾਲ ਇਹੋ ਜਿਹੀਆਂ ਐਵੇਂ ਗੱਲਾਂ ਕਰ ਲੈਂਦੇ ਆ ਜਿਹੜੀਆਂ ਮੇਰਾ ਖਿਆਲ ਵੀ ਬੰਦਾ ਰੱਬ ਨਾਲ ਵੀ ਨਾ ਕਰੇ। ਅੱਛਾ, ਇਹ ਫਿਰ ਬੜਾ ਸਵਾਦ ਲਊ ਉਹਨਾਂ ਗੱਲਾਂ ਦਾ। ਕਿੱਦਾਂ ਹੋਇਆ ਜੀ, ਇਹ ਕਿਵੇਂ ਹੋਇਆ ਜੀ, تہانوں ਪਤਾ ਸੀ ਜੀ, تہانوں ਪਤਾ ਨਹੀਂ ਸੀਗਾ ਜੀ। ਮਤਲਬ ਕਹਿਣ ਦਿਆ ਵੀ ਪੂਰਾ ਸਵਾਦ ਲੈਂਦਾ ਏ। ਹੁਣ ਨਾ ਜਿਹੜੇ ਇਹਨੂੰ ਫੋਨ ਕਰਦੇ ਆ, ਉਹਨਾਂ ਮੂਰਖਾਂ ਨੂੰ ਇਹ ਨਹੀਂ ਪਤਾ ਵੀ ਇਹਨੇ ਤੁਹਾਡੇ ਕਿਸੇ ਮਸਲੇ ਦਾ ਹੱਲ ਨਹੀਂ ਇਹ ਕਰ ਸਕਦਾ। ਹੁਣ ਇੰਡੀਆ ਦੇ ਵਿੱਚ ਇਹਦੇ ਪੱਲੇ ਕੀ ਹੈ ਤੇ ਕੈਨੇਡਾ 'ਚ ਇਹਦੀ ਸੁਣਦਾ ਕੋਈ ਨਹੀਂ ਹੈ, ਉੱਥੇ ਤੇ ਕਾਨੂੰਨ ਅਨੁਸਾਰ ਕੰਮ ਚੱਲਣਾ। ਵੀ ਹੁਣ ਜ਼ਮਾਨਾ ਕੀ ਆ ਗਿਆ, AI ਦਾ ਜ਼ਮਾਨਾ ਵਾ, ਸੋਸ਼ਲ ਮੀਡੀਆ ਦਾ ਜ਼ਮਾਨਾ ਵਾ। ਲੋਕ ਉਹਨਾਂ ਗੱਲਾਂ ਨੂੰ ਕਰ ਕਰਕੇ ਇਹਦੀ ਇੰਟਰਵਿਊ ਚੋਂ ਕੱਢ ਕੇ ਫਿਰ ਜਿਹਨੇ ਫੋਨ ਕੀਤਾ ਹੁੰਦਾ, ਖਾਸ ਤੌਰ ਤੇ ਔਰਤਾਂ ਨੂੰ ਦੀ ਟਰੋਲਿੰਗ ਕਰਦੇ ਆ। ਇਹਨੂੰ ਹੁਣ AI ਤੇ ਫਟ ਦੱਸ ਦਿੰਦੀ ਹੈ। ਵੈਸੇ ਵੀ ਜਨਾਨੀ ਦੀ ਆਵਾਜ਼ ਤੋਂ ਕੋਈ ਨਾ ਕੋਈ ਪਛਾਣ ਹੀ ਲੈਂਦਾ ਵੀ ਇਹ ਜਨਾਨੀ ਫਲਾਣੀ ਜਿਹੜੀ ਆ, ਇਹ ਦੱਸ ਰਹੀ ਆਪਣੀਆਂ ਨਿੱਜੀ ਗੱਲਾਂ ਦੱਸ ਰਹੀ ਹੈ ਬੰਦੇ ਨੂੰ। ਫਿਰ ਲੋਕ ਟਰੋਲਿੰਗ ਕਰਦੇ ਆ। ਇਹਦੀ ਇੰਟਰਵਿਊ ਕਰਕੇ ਨਾ ਕਿਸੇ ਦਾ ਭਲਾ ਤੇ ਹੋਇਆ ਨਹੀਂ ਆ, ਪਰ ਕਈਆਂ ਜਨਾਨੀਆਂ ਦੇ ਤਲਾਕ ਹੋ ਗਿਆ। ਤੇ ਦੋ ਤਿੰਨ ਤਾਂ ਇਹੋ ਜਿਹੀਆਂ ਸੀਗੀਆਂ ਜਿਨ੍ਹਾਂ ਦੀ ਲੋਕਾਂ ਨੇ ਇੰਨੀ ਟਰੋਲਿੰਗ ਕੀਤੀ ਵੀ ਆਤਮ ਹੱਤਿਆ ਕਰਨ ਦੇ ਨੇੜੇ ਪਹੁੰਚ ਗਈਆਂ ਸੀ। ਸਾਡੇ ਲੋਕ ਨਾ ਬਾਹਰੀ ਤੜਕ ਭੜਕ ਤੋਂ ਬੜੇ ਮਰ ਜਾਂਦੇ ਬਸ। ਇਹ ਜੀ ਜਦੋਂ ਇੰਡੀਆ ਜਾਂਦਾ ਵਾ ਜੀ, ਇਹਨੂੰ ਸਿਕਿਉਰਿਟੀ ਬੈਲਟ ਮਿਲਦੀ ਆ ਜੀ, ਇਹਨੂੰ ਪੁਲਿਸ ਮਿਲਦੀ, ਬਿਲਕੁਲ ਸਹੀ ਆ, ਮਿਲਦੀ ਆ।
ਉਹਨੂੰ ਤਾਂ ਮਿਲਦੀ ਆ ਵੀ ਇਹਦੇ ਵਿੱਚ ਨਾ ਇੱਕ ਬਹੁਤ ਖਾਸ ਗੁਣ ਆ। ਉਸ ਗੁਣ ਕਰਕੇ ਨਾ ਇੱਕ ਦੋ ਸੀਨੀਅਰ ਪੁਲਿਸ ਅਫਸਰ ਜਿਹੜੇ ਆ, ਉਹ ਇਹਦੇ ਬੜੇ ਨਜ਼ਦੀਕੀ ਮਿੱਤਰ ਆ ਤੇ ਉਹ ਸਕਾਊਟ ਬੈਲਟ ਉਹ ਦਿੰਦੇ ਇਹਨੂੰ। ਤੇ ਉਹ ਜਿਹੜੇ ਗਨਮੈਨ ਇਹਨੂੰ ਮਿਲਦੇ ਆ ਨਾ, ਉਹ ਉਸੇ ਗੁਣ ਕਰਕੇ ਨਾ ਹਰ ਸਾਲ ਜਦੋਂ ਵੀ ਆਉਂਦਾ ਵਾ, ਸਾਲ ਦੋ ਸਾਲਾਂ ਬਾਅਦ, ਤੇ ਉਹ ਗਨਮੈਨ ਭੱਜ ਭੱਜ ਗੱਡੀ ਚੜ੍ਹਦੇ ਵੀ ਅਸੀਂ ਬਾਸੀ ਦੇ ਨਾਲ ਲੱਗਣਾ ਵਾ। ਇਸ ਲਈ ਹੁਣ ਇਹਦੇ ਮੈਨੂੰ ਲੱਗਦਾ ਆਪਣੇ ਘਰ ਦੇ ਨੇ ਇਹਦੇ ਨਾਲ ਰਹਿੰਦੇ ਤੇ ਲੋਕਾਂ ਦੇ ਘਰਾਂ ਦੇ ਇਹਨੇ ਕੀ ਘਰ ਵਸਾਉਣੇ ਆ ਜਾਂ ਉਜਾੜ ਜ਼ਰੂਰ ਦਊਗਾ ਇਹੋ ਜਿਹੇ ਇੰਟਰਵਿਊ ਕਰ ਕਰਕੇ। ਇਸ ਲਈ ਭਰਾਓ, ਆਪਣੀਆਂ ਨਿੱਜੀ ਗੱਲਾਂ, ਪਰਿਵਾਰ ਦੀਆਂ ਗੱਲਾਂ ਇਹੋ ਜਿਹੀਆਂ ਨਹੀਂ ਕਰੀਦੀਆਂ। ਇਹਨਾਂ ਨੂੰ ਲਾਈਕ ਮਿਲਦੇ ਆ YouTube ਦੇ ਉੱਤੇ, ਇਹਨਾਂ ਨੂੰ ਐਡ ਮਿਲਦੀ ਆ, ਇਹਨਾਂ ਦਾ ਬਿਜ਼ਨਸ ਆ, ਇਹਨਾਂ ਨੂੰ ਪੈਸਾ ਬਣਦਾ, ਕਰੋੜਾਂ ਰੁਪਈਆ ਬਣਦਾ। ਤੁਹਾਨੂੰ ਕੀ ਬਣਦਾ? ਤੁਹਾਡੇ ਪੱਲੇ ਸਿਰਫ ਬਦਨਾਮੀ ਪੈਣੀ ਆ। ਤੁਸੀਂ ਸੱਚੇ ਹੋ ਜਾਂ ਝੂਠੇ ਹੋ। ਆਪਣੀਆਂ ਨਿੱਜੀ ਗੱਲਾਂ ਆਪਣੇ ਕੋਲ ਰੱਖੋ। ਇਹੋ ਜਿਹੇ ਪੱਤਰਕਾਰਾਂ ਜਿਹੜੇ ਇਹੋ ਜਿਹੇ ਨੇ, ਇਹਨਾਂ ਤੋਂ ਦੂਰ ਰਹੋ।